ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਤੁਹਾਨੂੰ ਪਤਾ ਹੀ ਹੈ, ਆਪਾਂ ਐਡ ਵਗੈਰਾ ਹੁਣ ਚੈਨਲ ਦੇ ਉੱਪਰ ਪਾਉਣ ਲੱਗ ਗਏ ਤੇ ਆਪਾਂ ਨੂੰ ਵੀਰ ਨੇ ਫੋਟੋਆਂ ਭੇਜੀਆਂ ਨੇ swaraj ਅੱਠ ਸੌ ਪਚਵੰਜਾ ਟਰੈਕਟਰ ਦੀਆਂ। ਤੇ ਤੁਸੀਂ ਵੀ ਆਪਣੀ ਜੇਕਰ ਕੋਈ ਐਡ ਪਵਾਉਣੀ ਹੋਵੇ ਤਾਂ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। WhatsApp number ਮੇਰਾ ਸ਼ੋਅ ਹੋ ਰਿਹਾ। ਤੇ ਕਿਸਾਨ ਵੀਰੋ, ਇਹ ਅੱਠ ਸੌ ਪਚਵੰਜਾ ਟਰੈਕਟਰ ਆਪਣੇ ਕੋਲ ਆਇਆ ਗਾ ਜਿਹੜਾ, ਇਹ ਵੀਹ ਮਾਡਲ ਹੈ, ਫੋਰ ਸਟਾਰ ਹੈ ਤੇ ਪੈਂਹਠ ਤੋਂ ਸੱਤਰ ਪੈਸੇ ਇਹਦੇ ਟਾਇਰਾਂ ਦੀ ਕੰਡੀਸ਼ਨ ਹੈ। ਬਾਕੀ ਸੋਹ ਵਗੈਰਾ ਲਾਹੀ ਹੋਈ ਆ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਵਿਕਾਊ ਹੈ। ਜਿਹੜੇ ਵੀਰ ਨੇ ਡਿਮਾਂਡ ਪਤਾ ਕਰਨੀ ਹੋਵੇ, ਉੱਪਰ ਦਿੱਤੇ ਮੋਬਾਇਲ ਨੰਬਰ ਦੇ ਉੱਪਰ ਕੰਟੈਕਟ ਕਰਕੇ ਡਿਮਾਂਡ ਪਤਾ ਕਰ ਸਕਦਾ ਤੇ ਟਰੈਕਟਰ ਤੁਸੀਂ ਲੈ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਖੜ੍ਹਾ ਗਾ, ਤੁਸੀਂ ਵਾਹ ਕੇ ਚੈੱਕ ਕਰਕੇ ਟਰੈਕਟਰ ਲੈ ਸਕਦੇ ਹੋਗੇ। ਤੇ ਜਿਹੜੇ ਵੀਰ ਨੇ ਵੀ ਟਰੈਕਟਰ ਲੈਣਾ, ਕਿਰਪਾ ਕਰਕੇ ਆਪਣੇ ਨੰਬਰ 'ਤੇ ਕਾਲ ਨਾ ਕਰੇ, ਜਿਹੜਾ ਵੀਰ ਦਾ ਨੰਬਰ ਦਿੱਤਾ ਹੋਇਆ ਉਹਦੇ ਉੱਪਰ ਤੁਸੀਂ ਕਾਲ ਕਰਕੇ ਇਹਦਾ ਰੇਟ ਵਗੈਰਾ ਪਤਾ ਕਰਕੇ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ।